ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ। ਅੱਜ ਕਿਹੜੀਆਂ-ਕਿਹੜੀਆਂ ਥਾਵਾਂ 'ਤੇ ਕਬੱਡੀ ਕੱਪ ਹੋਣੇ ਨੇ, ਕਿਹੜੀਆਂ-ਕਿਹੜੀਆਂ ਟੀਮਾਂ ਬਣਨੀਆਂ ਨੇ ਤੇ ਕਿਹੜੇ-ਕਿਹੜੇ ਖਿਡਾਰੀ ਖੇਡਣੇ ਨੇ। ਜੇ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਅਸੀਂ ਕਬੱਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ। ਤਾਂ ਗੱਲ ਕਰਦੇ ਹਾਂ ਮਿੱਤਰੋ ਅੱਜ ਦੇ ਪਹਿਲੇ ਕਬੱਡੀ ਕੱਪ ਦੀ। ਅੱਜ ਦਾ ਪਹਿਲਾ ਕਬੱਡੀ ਕੱਪ ਤਰੀਕ 26 ਦਸੰਬਰ ਮਿੱਤਰੋ, ਅੱਜ ਦਾ ਪਹਿਲਾ ਵੱਡਾ ਕਬੱਡੀ ਕੱਪ ਹੋਣਾ ਢੰਡਵਾਲ ਦੇ ਵਿੱਚ। ਅੱਜ ਇੱਥੇ 75 ਕਿਲੋ ਦੀਆਂ ਚਾਰ ਸੱਦੀਆਂ ਹੋਈਆਂ ਟੀਮਾਂ ਦੇ ਮੈਚ ਹੋਣਗੇ ਮਿੱਤਰੋ। ਪਹਿਲਾ ਇਨਾਮ 21,000 ਤੇ ਦੂਜਾ ਇਨਾਮ 15,000 ਰੁਪਈਆ। ਤੇ ਓਪਨ ਦੀਆਂ ਚਾਰ ਸੱਦੀਆਂ ਹੋਈਆਂ ਕਲੱਬਾਂ ਦੇ ਮੈਚ ਹੋਣਗੇ ਮਿੱਤਰੋ। ਪਹਿਲਾ ਇਨਾਮ 71,000 ਤੇ ਦੂਜਾ ਇਨਾਮ 61,000। ਬੈਸਟ ਰੇਡਰ ਅਤੇ ਜਾਫੀ ਲਈ ਮੋਟਰਸਾਈਕਲ ਦਿੱਤੇ ਜਾਣਗੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਢੰਡਵਾਲ ਦੇ ਵਿੱਚ ਟੀਮਾਂ ਕਿਹੜੀਆਂ-ਕਿਹੜੀਆਂ ਬਣੀਆਂ ਹੋਈਆਂ ਨੇ ਤੇ ਕਿਹੜੇ-ਕਿਹੜੇ ਖਿਡਾਰੀ ਖੇਡਣਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪਹਿਲੀ ਟੀਮ ਆ ਜਿਹੜੀ ਢੰਡਵਾਲ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ, ਜਿਹੜਾ ਕਿ ਬਿੱਟੂ ਭੋਲੇਵਾਲ ਬਣਾ ਕੇ ਲਿਆ ਰਿਹਾ। ਉਹਦੇ ਵਿੱਚ ਖਿਡਾਰੀ ਖੇਡਣਗੇ ਭੋਲੂ ਮੋਰਖੀ, ਸਾਹਿਲ ਦੇਬਣ, ਵਿਕਾਸ ਗੱਦੀ ਖੇੜੀ, ਮੋਹਿਤ ਡੀਂਗ, ਸੁਮਿਤ ਸੇਵਾ ਮਿੱਤਰੋ। ਇਹ ਮਿੱਤਰੋ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ ਦੀ ਟੀਮ ਆ ਤੇ ਹੋਰ ਵੀ ਤਗੜੇ ਤਗੜੇ ਖਿਡਾਰੀ ਇਹ ਟੀਮ ਦੇ ਵਿੱਚ ਖੇਡਣਗੇ ਮਿੱਤਰੋ। ਅਗਲੀ ਟੀਮ ਆ Dashmesh Sports Club Holland, Star Indian Fatehpur Club, Shaheed Bhagat Singh Kabaddi Club Roorkee, Baba Fateh Singh Dhandwal. ਚੱਕ ਦੇਸ ਰਾਜ ਦੀ ਟੀਮ ਆ ਜਿਹਦੇ ਵਿੱਚ ਕਰਨ ਬੱਲੋਵਾਲ, ਇੰਦੂ ਰੁੜਕਾ, ਪ੍ਰਤਾਪ ਕੜਿਆਣਾ, ਗਾਗੀ ਚੱਕ ਦੇਸ ਰਾਜ, ਮਿੱਠੂ ਚੱਕ ਦੇਸ ਰਾਜ। ਮਿੱਤਰੋ ਇਹ ਚੱਕ ਦੇਸ ਰਾਜ ਦੀ ਟੀਮ ਆਗੀ। ਤੇ ਪਲੇਅਰ ਦੱਸਦੇ ਆ ਵੀ ਹੋਰ ਕਿਹੜੇ ਕਿਹੜੇ ਕਲੀਅਰ ਹੋਏ ਨੇ ਵੀ ਜਿਹੜੇ ਇਸ ਕਬੱਡੀ ਕੱਪ 'ਤੇ ਖੇਡਣਗੇ। ਤੇ Bullet khirawali ਖੇਡੂਗਾ ਮਿੱਤਰੋ, ਗਿੰਨੀ ਮਹਿਬਦਵਾਲ, ਲਵਲੀ ਮਹਿਬਦਵਾਲ ਤੇ ਕਾਕਾ ਸ਼ਕਰਪੁਰ ਮਿੱਤਰੋ। ਇਹ ਖਿਡਾਰੀ ਖੇਡਣਗੇ ਇਸ ਕੱਪ ਦੇ ਉੱਪਰ। ਹੁਣ ਗੱਲ ਕਰਦੇ ਹਾਂ ਮਿੱਤਰੋ ਅਗਲੇ ਵੱਡੇ ਕਬੱਡੀ ਕੱਪ ਦੀ। ਅਗਲਾ ਵੱਡਾ ਕਬੱਡੀ ਕੱਪ ਹੋਣਾ ਮਿੱਤਰੋ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਜਿੱਥੇ ਕਿ ਕਬੱਡੀ ਆਲ ਓਪਨ ਦੀਆਂ ਚਾਰ ਕਲੱਬਾਂ ਦੇ ਮੈਚ ਹੋਣਗੇ ਮਿੱਤਰੋ। ਪਹਿਲਾ ਇਨਾਮ 91,000 ਰੁਪਇਆ ਤੇ ਦੂਜਾ ਇਨਾਮ 81,000 ਰੁਪਇਆ। ਬੈਸਟ ਰੇਡਰ ਅਤੇ ਜਾਫੀ ਲਈ ਮਿੱਤਰੋ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾਗਾ। ਹੁਣ ਗੱਲ ਕਰਦੇ ਹਾਂ ਮਿੱਤਰੋ ਚਾਰ ਕਲੱਬਾਂ ਦੀ ਕਿਹੜੀਆਂ-ਕਿਹੜੀਆਂ ਖੇਡਣਗੀਆਂ। ਪਹਿਲੀ ਕਲੱਬ ਆ ਮਿੱਤਰੋ ਬਾਬਾ ਸ਼ਾਮਦਾਸ ਜੀ ਕਬੱਡੀ ਕਲੱਬ ਵਲਟੋਹਾ ਪਲੱਸ ਭਾਈ ਲੱਧੂ ਦੀ ਟੀਮ ਮਿੱਤਰੋ। ਤੇ ਦੂਜੀ ਆ ਮਾਝਾ ਕਬੱਡੀ ਕਲੱਬ ਘਰਿਆਲਾ, ਤੀਜੀ ਹੈਗੀ ਬਾਬਾ ਭਜਾਣਾ ਸਾਹਿਬ ਜੀ ਕਬੱਡੀ ਕਲੱਬ ਧਾਰੀਵਾਲ ਤੇ ਚੌਥੀ ਆ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਪਲੱਸ ਬੈਂਕਾਂ। ਤੇ ਹੁਣ ਗੱਲ ਕਰਦੇ ਹਾਂ ਇਹ ਟੀਮਾਂ ਦੇ ਵਿੱਚ ਖਿਡਾਰੀ ਕਿਹੜੇ ਕਿਹੜੇ ਖੇਡਣਗੇ। ਪਹਿਲੀ ਟੀਮ ਭਾਈ ਪ੍ਰੀਤ ਲੱਧੂ, ਜਿਹਦੇ ਵਿੱਚ ਪ੍ਰੀਤ ਲੱਧੂ, ਜੱਗਾ ਭੂਸੇ, ਮਨਜੀਤ ਨਵਾਂ ਪਿੰਡ, ਵੀਰਾ ਸਹਿਰਾਲੀ ਮਿੱਤਰੋ, ਹੈਪੀ ਸਬਰਾ। ਇਹ ਭਾਈ ਪ੍ਰੀਤ ਲੱਧੂ ਦੀ ਟੀਮ ਆ ਗਈ। ਅਗਲੀ ਸੁਰ ਸਿੰਘ ਬੈਂਕਾ, ਜਿਹਦੇ ਵਿੱਚ ਅੰਬਾ ਸੁਰ ਸਿੰਘ ਖੇਡਣਾ ਮਿੱਤਰੋ, ਭਾਊ ਖੇਡਣਾ ਬੈਂਕਾ ਵਾਲਾ, ਨਿੱਕਾ ਨੰਦੋਰ, ਸੱਬਾ, ਕਿੰਦੀ ਅਫਗਾਨਾ, ਜੀਵਨ ਘੜਕਾ, ਭੀਮ ਸੁਰ ਸਿੰਘ, ਜਸਨ ਸੁਰ ਸਿੰਘ, ਆਕਾਸ਼ ਸੁਰ ਸਿੰਘ ਮਿੱਤਰੋ। ਇਹ ਸੁਰ ਸਿੰਘ ਦੀ ਟੀਮ ਆ ਗਈ ਪਲੱਸ ਬੈਂਕਾ। ਅਗਲੀ ਟੀਮ ਆ ਬਾਬਾ ਭਜਨ ਸਿੰਘ ਜੀ ਧਾਰੀਵਾਲ ਕਲੱਬ, ਜਿਹਦੇ ਵਿੱਚ ਸ਼ੀਰਾ ਖੇਡਣਾ, ਫੌਜੀ ਰਾਮਗੜ੍ਹ, ਲੋਧੀ ਜਗਦੇਵ ਕਲਾਂ, ਸੁੱਖੀ ਅਲੀਕਾ, ਛੋਟਾ ਗੁਰਦਿੱਤ ਟਾਰਜਨ ਤੇ ਸੰਦੀਪ ਦੋਦੇ ਵਾਲੇ ਦਾ 50% ਆ ਮਿੱਤਰੋ, ਉਹ ਖੇਡ ਵੀ ਸਕਦਾ। ਤੇ ਹੁਣ ਗੱਲ ਕਰਦੇ ਹਾਂ ਮਿੱਤਰੋ ਦੀਪ ਦਬੁਰਜੀ ਵਾਲੇ ਦੀ, ਉਹ ਵੀ ਸ਼ਾਇਦ ਇੱਥੇ ਪੱਕਾ ਨਹੀਂ ਹੈਗਾ ਵੀ ਮਿੱਤਰੋ ਖੇਡੂਗਾ ਜਾਂ ਨਹੀਂ, ਪਰ 50% ਆ ਦੀਪ ਦਬੁਰਜੀ ਵਾਲੇ ਦਾ ਵੀ ਕਹਿੰਦੇ ਨੇ ਵੀ ਖੇਡੂਗਾ ਮਿੱਤਰੋ। ਅਗਲਾ ਟੂਰਨਾਮੈਂਟ ਆ ਮਿੱਤਰੋ ਪਿੰਡ ਮੱਸੇਵਾਲ ਸ੍ਰੀ ਕੀਰਤਪੁਰ ਸਾਹਿਬ ਦੀ ਧਰਤੀ ਤੇ, ਜਿੱਥੇ ਕਬੱਡੀ ਓਪਨ ਲੜਕਿਆਂ ਦੇ ਮੈਚ ਹੋਣਗੇ ਨੈਸ਼ਨਲ ਸਟਾਈਲ ਦੇ ਮਿੱਤਰੋ। ਪਹਿਲਾ ਇਨਾਮ 51,000 ਤੇ ਦੂਜਾ ਇਨਾਮ 31,000 ਰੁਪਈਆ। ਇੱਥੇ ਅੱਜ ਲੜਕੀਆਂ ਆਲ ਓਪਨ ਦੇ ਮੈਚ ਹੋਣਗੇ ਮਿੱਤਰੋ। ਲੜਕੀਆਂ ਦਾ ਪਹਿਲਾ ਇਨਾਮ 11,000 ਤੇ ਦੂਜਾ ਇਨਾਮ 8100 ਤੇ ਬੈਸਟ ਰੇਡਰ ਅਤੇ ਜਾਫੀ ਲਈ ਸਰਪ੍ਰਾਈਜ਼ ਆ ਮਿੱਤਰੋ। ਅਗਲਾ ਟੂਰਨਾਮੈਂਟ ਆ ਪਿੰਡ ਬਿਰਕ ਕਲਾਂ ਦੇ ਵਿੱਚ ਮਿੱਤਰੋ। ਲੜਕੀਆਂ ਦੇ ਮੈਚ ਹੋਣਗੇ ਪਿੰਡ ਵਾਰ ਦੇ 48 ਕਿਲੋ। ਪਹਿਲਾ ਇਨਾਮ 6100 ਰੁਪਈਆ ਤੇ ਦੂਜਾ ਇਨਾਮ 4100 ਰੁਪਈਆ। ਬੈਸਟ ਰੇਡਰ ਅਤੇ ਜਾਫੀ ਲਈ ਸਰਪ੍ਰਾਈਜ਼ ਆ। ਤੇ 35 ਕਿਲੋ ਲੜਕਿਆਂ ਦੇ ਮੈਚ ਹੋਣਗੇ ਪਿੰਡ ਵਾਰ ਦੇ ਮਿੱਤਰੋ। ਪਹਿਲਾ ਇਨਾਮ 2100 ਤੇ ਦੂਜਾ ਇਨਾਮ 1500 ਰੁਪਈਆ। ਬੈਸਟਾਂ ਲਈ ਇੱਥੇ ਵੀ ਸਰਪ੍ਰਾਈਜ਼ ਆ ਤੇ ਇਹਦਾ ਲਾਈਵ ਚੱਲਣਾ ਸਰਬੱਤ ਪੰਜਾਬ ਲਾਈਵ ਤੇ ਮਿੱਤਰੋ। ਹਾਂਜੀ ਦੋਸਤੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਵੇਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਜੀ।